ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣੇ ਆ ਗੱਡੀ, ਸਵਿਫਟ ਗੱਡੀ VDI। ਦੇਖ ਸਕਦੇ ਹੋ ਜੀ ਤੁਸੀਂ, ਅਲਾਏ ਵੀਲ ਲੱਗੇ ਹੋਏ ਆ। ਤੇ ਬਾਕੀ ਤੁਹਾਡੀ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ। ਪਿੰਡ ਰਾਮਗੜ੍ਹ। ਦੇਖ ਸਕਦੇ ਜੀ ਗੱਡੀ। ਟਾਇਰ ਟੂਰ ਬਾਈ ਨਵੇਂ ਆ ਜਮਾ। C8 ਦੇ ਟਾਇਰ ਲੱਗੇ ਹੋਏ ਜੀ, ਦੇਖ ਸਕਦੇ ਹੋ, ਅਲਾਏ ਲੱਗੇ ਹੋਏ ਆ। ਬਾਕੀ ਤੁਹਾਨੂੰ ਬੋਨਟ ਵੀ ਖੋਲ੍ਹ ਕੇ, ਬਾਈ ਜੀ ਖੋਲ੍ਹਿਓ ਮਾੜਾ ਬੋਨਟ। ਹਾਂਜੀ, ਖੋਲ੍ਹੋ। ਬਾਈ ਜੀ, ਆਹ ਗੋਲੇ ਗਾਲੇ ਦੇਖ ਸਕਦੇ ਹੋ, ਓਰੀਜਨਲ ਆ ਸਾਰੇ। ਬਾਈ, ਕਿੰਨੀ ਕੁ ਚੱਲੀ ਵੀ ਆ ਇਹ?
ਇਹ ਵੀਰੇ ਚੱਲੀ ਵੀ 1,55,000 ਕਿਲੋਮੀਟਰ।
1,55,000 ਚੱਲੀ ਵੀ ਬਾਈ ਕਹਿੰਦਾ, ਓਰੀਜਨਲ ਆ ਸਾਰੀ।
ਮੇਰੇ ਕੋਲ ਹੀ ਚੱਲੀ ਵੀ ਹੈ।
ਮੀਟਰ ਮੂਟਰ ਕੋਈ ਬੈਕ ਨਹੀਂ ਕਰਾਇਆ ਜੀ ਸਾਰੇ।
ਕੋਈ ਮੀਟਰ ਨਹੀਂ ਬੈਕ ਹੋਇਆ ਵਾ।
ਬੈਟਰੀ ਬੂਟਰੀ ਵੀ ਨਵੀਂ ਆ ਜੀ।
ਬੈਟਰੀ ਨਵੀਂ ਆ।
ਠੀਕ ਹੈ ਜੀ। ਮਾੜਾ ਮੋਟਾ ਤਾਂ ਨਾਰਮਲ ਬੈਂਪਰ ਨੂੰ ਪੇਂਟ ਪੂੰਟ ਹੋਇਆ ਵਾ, ਬਾਕੀ ਗੱਡੀ ਦੀ ਸਫਾਈ ਬਹੁਤ ਆ। ਬਾਈ, ਨੰਬਰ ਦੱਸਿਓ ਆਪਣਾ।
98156।
ਹਾਂਜੀ।
35370।
ਦੁਬਾਰੇ ਫਿਰ ਦੱਸ ਦਿਓ ਜੀ।
98156।
ਹਾਂਜੀ।
35370।
ਹਾਂਜੀ।
VDI model ਆ ਇਹ।
VDI model ਆ। ਬਾਕੀ ਤੁਹਾਨੂੰ ਦਿਖਾ ਦਿੰਦਾ ਮੀਟਰ ਵੀ ਇਹਦਾ। ਬਾਈ, ਕਰਿਓ ਮਾੜੀ ਚਾਬੀ ਔਨ ਕਰਿਓ, ਮੀਟਰ ਦਿਖਾ ਦਿਓ ਬਾਈ ਨੂੰ। ਵਿੱਚੋਂ ਗੱਡੀ ਦੇਖ ਲਓ ਜੀ, ਸਾਫ਼ ਆ ਬਿਲਕੁਲ। ਇੰਜਨ ਉਂਜਨ ਬਾਈ ਕਿਵੇਂ ਆ?
ਇੰਜਨ ਬਸ ਆਹ ਤੁਹਾਡੇ ਸਾਹਮਣੇ ਹੀ 1,56,000 ਕਿਲੋਮੀਟਰ ਚੱਲੀ ਹੋਈ ਵੀਰੇ ਇਹ।
ਠੀਕ ਹੈ ਜੀ।
ਤੇ ਮੇਰੇ ਕੋਲ ਹੀ ਚੱਲੀ ਆ।
ਠੀਕ ਹੈ ਜੀ।
ਤੇ ਇੰਜਨ ਨੂੰ ਤਾਂ ਕੀ ਹੋਣਾ, ਆਪਾਂ ਤਾਂ ਕੁਝ ਨਹੀਂ ਕਰਾਇਆ ਇੰਜਨ ਦਾ।
ਠੀਕ ਹੈ ਜੀ। ਬਾਕੀ ਆਹ ਹੇਠਾਂ ਮੈਟ ਮੂਟ ਵੀ ਧਰਿਆ ਬਾਈ ਦਾ, ਸ਼ੌਂਕ ਨਾਲ ਕੰਮ ਰੱਖੀ ਗਈ ਹੈ। ਤੇ ਬਾਈ, ਰੇਟ ਰੂਟ ਦੱਸ ਦਿਓ ਜੀ ਇਹਦਾ।
ਰੇਟ ਬਾਈ ਜੀ 2 ਲੱਖ ਰੁਪਈਆ।
ਠੀਕ ਹੈ ਜੀ। ਮਾਡਲ ਕਿਹੜਾ ਜੀ?
8 ਮਾਡਲ ਆ ਵੀਰੇ।
ਬਸ ਠੀਕ ਹੈ ਜੀ। ਦੇਖ ਸਕਦੇ ਹੋ ਬਾਈ, 8 ਮਾਡਲ ਆ। ਬਾਈ ਦੀ ਡਿਮਾਂਡ ਹੈਗੀ ਆ 2 ਲੱਖ ਰੁਪਈਆ। ਜਿਸ ਕਿਸੇ ਵੀਰ ਨੂੰ ਚਾਹੀਦੀ ਹੋਵੇ ਤਾਂ ਬਾਈ ਦਾ ਕੰਟੈਕਟ ਨੰਬਰ ਤੁਹਾਨੂੰ ਦੱਸ ਹੀ ਦਿੱਤਾ ਜੀ। ਤੇ ਟਾਇਰ ਕਦੋਂ ਚੜਾਏ ਸੀ ਵੀਰੇ?
ਟਾਇਰ ਵੀਰੇ ਹੋ ਗਏ 4 ਕੁ ਮਹੀਨੇ, ਬਿੱਲ ਵਿੱਚ ਪਿਆ ਟਾਇਰਾਂ ਦਾ।
ਠੀਕ ਹੈ ਜੀ।
ਹਾਂ, ਬਰਨਾਲੇ ਟਾਇਰ ਚੜਾਏ ਹੋਏ ਆ।
ਕਿੰਨੇ ਚੜਾਏ ਸੀ ਜੀ?
17,000, 17,500 ਦੇ ਟਾਇਰ ਚੜਾਏ।
ਠੀਕ ਹੈ।
ਸੀਆਰ ਦੇ ਟਾਇਰ ਆ।
ਠੀਕ ਹੈ ਜੀ। ਦੇਖ ਸਕਦੇ ਹੋ ਬਾਈ, ਟਾਕੀ ਟੂਕੀ ਐ ਸਾਰਾ ਕੁਝ ਓਰੀਜਨਲ ਆ ਗੱਡੀ ਬਾਈ ਦੀ। ਤੇ
ਕੁਛ ਵੀ ਨਹੀਂ ਆਪਾਂ ਤਾਂ ਕਰਾਇਆ ਯਾਰ ਇਹਦਾ।
ਠੀਕ ਹੈ ਜੀ, ਸਾਰੀ ਓਰੀਜਨਲ ਚੱਲੀ ਬਾਈ ਕਹਿੰਦਾ ਗੱਡੀ, ਬਾਈ ਕੋਲ ਹੀ ਚੱਲੀ ਵੀ ਆ।
ਮੇਰੇ ਆਪਦੇ ਕੋਲ ਹੀ ਚੱਲੀ ਵੀ ਆ।
ਦੇਖ ਸਕਦੇ ਜੀ ਟਾਕੀਆਂ ਟੂਕੀਆਂ। ਧੰਨਵਾਦ ਜੀ, ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਤੇ ਬਾਈ ਨਾਲ ਕੰਟੈਕਟ ਕਰ ਲਓ ਜੀ। ਓਕੇ ਜੀ।